ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੁਹਾਡੇ ਆਪਣੇ ਚੈਨਲ ਸੰਧੂ ਬੁਟੀਕ ਕੋਰਦੋਨਾ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ ਮੈਂ ਅਮਨਦੀਪਾ ਉਮੀਦ ਕਰਦੇ ਹਾਂ ਆਸ ਕਰਦੇ ਹਾਂ ਸਾਰੇ ਬਹੁਤ ਹੀ ਜ਼ਿਆਦਾ ਵਧੀਆ ਹੋਵੋਗੇ ਠੀਕ-ਠਾਕ ਹੋਵੋਗੇ ਜੋ ਵੀ ਸਾਡੇ ਚੈਨਲ ਤੇ ਪਹਿਲੀ ਵਾਰ ਹੋ ਜਿਨ੍ਹਾਂ ਨੇ ਅਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਰਿਕਵੈਸਟ ਹੈ ਕਿ ਸਭ ਤੋਂ ਪਹਿਲਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ ਚੈਨਲ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰੋ ਤਾਂ ਜੋ ਸਾਡੀ ਡੇਲੀ ਆਉਣ ਵਾਲੀ ਵੀਡੀਓ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ ਤੇ ਵੀਡੀਓ ਨੂੰ ਸਾਡੇ ਨਾਲ ਦੇਖ ਸਕੋ ਹਾਂਜੀ ਚਲਦੀ ਵੀਡੀਓ ਨੂੰ ਸ਼ੇਅਰ ਸ਼ੁਰੂ ਤਾਂ ਕਿਦਾਂ ਦੇ ਲੱਗਦੇ ਨੇ ਕਿ ਤੁਸੀਂ ਆਪਣਾ ਕਿਸੇ ਵੀ ਤਰ੍ਹਾਂ ਦਾ ਸੂਟ ਕਸਟਮਾਈਜ਼ ਕਰਵਾਉਣਾ ਕਿਸੇ ਵਰਕ ਚ ਫੈਬਰਿਕ ਚ ਸਾਰੀ ਡਿਟੇਲਸ ਸਮੇਂ ਆਪਣੀ ਵਟਸਐਪ ਤੇ ਭੇਜ ਕੇ ਆਪਣਾ ਸੇਮ ਟੂ ਸੇਮ ਦਾ ਡਿਜ਼ਾਈਨ ਤੁਸੀਂ ਤਿਆਰ ਕਰਵਾ ਕੇ ਲੈ ਸਕਦੇ ਹੋ ਹਾਂਜੀ ਸਾਡੇ ਹੋਰ ਕਾਫੀ ਡਿਜ਼ਾਈਨ ਤੁਸੀਂ ਦੇਖਣ ਦੇ ਲਈ ਸਾਨੂੰ ਇੰਸਟਾ ਤੇ ਫੋਲੋ ਕਰੋ ਸੰਧੂ ਬੁਟੀਕ ਕੋਡ ਉਹ ਨਾਲ ਸਾਡੀ ਬਿਓ ਸਟੋਰੀਆ ਡਿਸਕ੍ਰਿਪਸ਼ਨ ਬਾਕਸ ਵਿੱਚ ਤੁਹਾਨੂੰ ਲਿੰਕ ਮਿਲ ਜੂਗਾ ਉੱਥੇ ਜਾ ਕੇ ਤੁਸੀਂ ਸਾਨੂੰ ਫੋਲੋ ਕਰ ਸਕਦੇ ਹੋ ਤੇ ਆਪਣਾ ਕਿਸੇ ਵੀ ਤਰ੍ਹਾਂ ਦਾ ਥੋੜਾ ਡਿਜ਼ਾਈਨ ਸਿਲੈਕਟ ਕਰਕੇ ਫੈਬਰਿਕ ਤੁਹਾਡੀ ਆਪਣੀ ਚੋਇਸ ਦੀ ਹੋਊਗੀ ਪਸੰਦ ਦੀ ਹੋਊਗੀ ਤੇ ਤੁਸੀਂ ਡਿਜ਼ਾਈਨ ਸੈਲੈਕਟ ਕਰਕੇ ਆਪਣਾ ਸੇਮ ਡਿਜ਼ਾਈਨ ਦੇ ਨਾਲ ਤਿਆਰ ਕਰਵਾ ਕੇ ਲੈ ਸਕਦੇ ਕਿਸੇ ਵੀ ਤਰ੍ਹਾਂ ਤੁਸੀਂ ਪਾਰਟੀ ویئر ਫੁੱਲ ਹੈਵੀ ਬ੍ਰਾਈਡਲ ਸੂਟ ਲੈਣਾ ਹੋ ਜਿੱਦਾਂ ਨਹੀਂ ਤੁਸੀਂ ਬੁਟੀਕ ਸਟਾਈਲ ਕੁਝ ਕਰਵਾਉਣਾ ਚਾਹੋ ਸਟੀਚਿੰਗ ਕਰਵਾਉਣੀ ਚਾਹੋ ਹਰ ਇੱਕ ਤਰ੍ਹਾਂ ਦਾ ਆਪਣੇ ਕੋਲ ਅਵੇਲੇਬਲ ਹੈਗਾ ਤੁਸੀਂ ਜਿੱਦਾਂ ਵੀ ਟਿਕ ਸਟਾਈਲ ਕੋ ਆਪਣਾ ਡ्रेसਿੰਗ ਜਿਆ ਤਿਆਰ ਕਰਵਾਉਣੀ ਹੈਗੀ ਅਸਾਨੂੰ WhatsApp ਤੇ ਕੰਟੈਕਟ ਕਰ ਸਕਦੇ ਹੋ ਤੇ ਆਪਣਾ ਡੈਸੂਟ ਵਗੈਰਾ ਤਿਆਰ ਕਰਵਾ ਕੇ ਲੈ ਸਕਦੇ ਹੋ ਜਿਹੜੇ ਆਪਾਂ ਅੱਜ ਤੁਹਾਡੇ ਲਈ ਸੂਟ ਲੈ ਕੇ ਆਏ ਸਾਰੇ ਬਹੁਤ ਜਿਆਦਾ ਸੋਹਣੇ ਕੰਵਰਕ ਦੇ ਲਈ ਲਗਰਨੂ ਫੈਬਰਿਕ ਦੇ ਵਿੱਚ ਲੈ ਕੇ ਆਏ ਵਰਤਮਾਨ ਸੂਟ ਹੈ ਉਮੀਦ ਕਰਤਾ ਨੂੰ ਸਾਰਿਆਂ ਨੂੰ ਜਰੂਰ ਪਸੰਦ ਆਉਣਗੇ ਤੇ ਪੂਰੀ ਵੀਡੀਓ ਨੂੰ ਐਂਡ ਤੱਕ ਜਰੂਰ ਦੇਖੋ ਹਾਂਜੀ ਜਿਹੜਾ ਆਪਾਂ ਨੇ ਇਹ ਵਾਲਾ ਸੂਟ ਤਿਆਰ ਕਰਵਾਇਆ ਇਹ ਇਹ ਆਪਾਂ ਨੇ ਐਦਾ ਚੈੱਕ ਕਾਟਨ ਦੇ ਉੱਪਰ ਪਿਓਰ ਕਾਟਨ ਦੇ ਉੱਪਰ ਤਿਆਰ ਕਰਵਾਇਆਗਾ ਕਾਫੀ ਸਾਰੇ ਕਲਰ ਤੁਹਾਨੂੰ ਇਹ ਵਾਲੀ ਕਾਟ ਬੜੀ ਤੁਸੀਂ ਵਿਦੌਟ ਲੈਣੇ ਵੀ ਸਟਿਚ ਕਰਵਾ ਸਕਦੇ ਹੋ ਜਿਹੜੇ ਆਪਣੇ ਬਾਹਰਲੇ ਕਸਟਮਰ ਨੇ ਉਹ ਪਣਾ ਲੈਣੇ ਲਾ ਕੇ ਹੀ ਸਟਿਚ ਕਰਵਾਉਂਦੇ ਨੇ ਹਨ ਤੁਸੀਂ ਵਿਦੌਟ ਲੈਣੇ ਵੀ ਸਟਿਚ ਕਰ ਸਕਦੇ ਹੋ ਅਗਰ ਤੁਸੀਂ ਆਰੰਡ ਸਟਿਚ ਸੂਟ ਲੈਣਾ ਸਾਡੇ ਤੋਂ ਵਰਕ ਕਰਵਾ ਕੇ ਉਹਦਾ ਵੀ ਆਪਣਾ ਬਾਈ ਕਰ ਸਕਦੇ ਹੋ ਦੇਖੋ ਇਹ ਆਪਾਂ ਨੇ ਜਿਹੜਾ ਕਲਰ ਹੈਗਾ ਆਪਣਾ ਇਹ ਪਿਸਤਾ ਕਲਰ ਆ ਡਾਰਕ ਪਿਸਤਾ ਕਲਰ ਹੈਗਾ ਇਹ ਲਾਈਟ ਪਿਸਤਾ ਕਲਰ ਨਹੀਂ ਹੈਗਾ ਤੇ ਇਹ ਇਹ ਆਪਣਾ ਮਸ਼ੀਨ ਵਰਕੇ ਦੇ ਨਾਲ ਸੰਗਰ ਜਿਹੜਾ ਤਿਆਰ ਪਰਵਾਇਆ ਦੇਖੋ ਇਹ ਵਾਹ ਦਾ ਡਿਜ਼ਾਈਨ ਆ ਗਿਆ ਸਾਰਾ ਸੈਂਟਰ ਪੈਨਲ ਲੇਗੇ ਸੈਂਟਰ ਪੈਨਲਾਂ ਦੇ ਵਿੱਚਕਾਰ ਬੂਟੇ ਆਣਗੇ ਤੇ ਵੱਡੇ ਬੂਟੇ ਬਣੇ ਹੋਏ ਨਹੀਂਗੇ ਦੇਖੋ ਇਹ ਤਾਂ ਤੇ ਇਹ ਆ ਗਿਆ ਜੀ ਬਾਜੂ ਦੇ ਉੱਪਰ ਜਿਹੜੇ ਇਹ ਫਲਾਰ ਨੇ ਦੇਖੋ ਇਹ ਬਾਜੂ ਦੇ ਉੱਪਰ ਆ ਗਏ ਆਹ ਵਾਲੇ ਬੋਟਮ ਤੇ ਆਪਾਂ ਨੇ ਕੋਈ ਵਰਕ ਨਹੀਂ ਕਰਵਾਇਆ ਤੁਸੀਂ ਚਾਹੋ ਤਾਂ ਆਹ ਵਾਲਾ ਵਰਕ ਹੈ ਜਿਹੜਾ ਇਹ ਬੋਟਮ ਤੇ ਕਰਵਾ ਸਕਦੇ ਇੱਕ ਇੱਕ ਫਲਾਰ ਤੁਹਾਨੂੰ ਬੋਟਮ ਦੇ ਉੱਪਰ ਆਜੂਗ ਬਟ ਇਹ ਆਪਾਂ ਬੋਟਮ ਤੇ ਨਹੀਂ ਤਿਆਰ ਕਰਵਾਇਆ ਕੱਲੀ ਸ਼ਰਟ ਤੇ ਵਰਕ ਤਿਆਰ ਕਰਵਾਇਆ ਆਪਾਂ ਨੇ ਦੇਖੋ ਕਾਫੀ ਸੋਹਣਾ ਪੜਾਣ ਦੇਖੋ ਵਰਕ ਕਾਫੀ ਹੱਦ ਤੱਕ ਬਹੁਤ ਸੋਹਣਾ ਵਧੀਆ ਵਧੀਆ ਵਰਕ ਬਣਿਆ ਹੋਇਆ ਹੈ ਕ ਆਪਣਾ ਤੁਸੀਂ ਆਪਣੇ ਚੋਇਸ ਅਕੋਰਡਿੰਗ ਜਿਹੜੀ ਫੈ ਪਲੇਨ ਫੈਬਰਿਕ ਤੇ ਕਰਵਾਉਣਾ ਪਲੇਨ ਤੇ ਕਰਵਾ ਸਕਦੇ ਹੋ ਇਹਦੀ ਡਿਜ਼ਾਈਨਿੰਗ ਆਪਣੇ ਪ੍ਰਿੰਟਡ ਡਿਜ਼ਾਈਨ ਤੇ ਪ੍ਰਿੰਟ ਦੇ ਵੀ ਤਿਆਰ ਹੋ ਸਕਦੇ ਆਪਣੇ ਕੋਲ ਤੇ ਵੀ ਕਰਵਾ ਸਕਦੇ ਹਾਂ ਜੀ ਦੇਖੋ ਇਹਦੇ ਨਾਲ ਦੁਪੱਟਾ ਜਿਹੜਾ ਆਪਾਂ ਨੇ ਪਿਓਰ ਸੁਪਰ نیٹ ਦਾ ਚੈੱਕ ਵਾਲਾ ਦੁਪੱਟਾ ਜਿਹੜਾ ਹੁੰਦਾ ਆਪਾਂ ਨੂੰ ਉਹ ਵਾਲਾ ਦੁਪੱਟਾ ਆਪਣੇ ਟਾਈ ਡਾਈ ਕਰਵਾਇਆਗਾ 4 ਸਾਈਡ ਟਾਈ ਡਾਈ ਕਰਵਾ ਕੇ ਤੇ ਇਹਦਾ ਲੇਸ ਨਾਲ ਆਪਾਂ ਇਹਨੂੰ ਫਿਨਿਸ਼ਿੰਗ ਦਿੱਤੀ ਹੈ ਬਹੁਤ ਜਿਆਦਾ ਸੋਹਣਾ ਆਪਣਾ ਸੂਟ ਬਣ ਕੇ ਤਿਆਰ ਹੋਇਆਗਾ ਤੁਸੀਂ ਜਿਹੜਾ ਕਲਰ ਫੈਬਰਿਕ ਤੁਹਾਨੂੰ ਪਸੰਦ ਹੋਇਆ ਸੇਮ ਡਿਜ਼ਾਈਨ ਦੇ ਨਾਲ ਆਪਣਾ ਸੂਟੜਾ ਆਰਡਰ ਸਾਨੂੰ ਕਰ ਸਕਦੇ ਹੋ ਹਾਂਜੀ ਜਿਹੜਾ ਆਪਣਾ ਨੈਕਸਸ ਸੂਟ ਹੈਗਾ ਹਾਂਜੀ ਜਿਹੜਾ ਇਹ ਵਾਲਾ ਸੂਟ ਆ ਇਹ ਆਪਣਾ ਕਾਫੀ ਸੋਹਣਾ ਡਿਜ਼ਾਈਨ ਬਣ ਕੇ ਤਿਆਰ ਹੋਇਆਗਾ ਕਿਉਂਕਿ ਆਫ ਵਾਈਟ ਇੱਕ ਤਾਂ ਕਲਰ ਐਦਾਂ ਨਹੀਂ ਹੁੰਦਾਗਾ ਵੀ ਜਿੱਥੇ ਆਪਾਂ ਜੋ ਵੀ ਥ੍ਰੈਡ ਲਾਈਏ ਜੋ ਵੀ ਵਰਕ ਕਰਵਾਈਏ ਉਹ ਮਤਲਬ ਉੱਠ ਕੇ ਆਉਂਦਾ ਵਰਕ ਇਹ ਆਪਾਂ ਆਫ ਵਾਈਟ ਕਲਰ ਦੇ ਉੱਪਰ ਤਿਆਰ ਕਰਵਾ ਕੇ ਮਸ਼ੀਨ ਵਰਕ ਦਾ ਆਪਣਾ ਜਿਹੜਾ ਸੂਟ ਇਹ ਰੈਡੀ ਹੋਇਆ ਹੈ ਸਾਰਾ ਦੇਖੋ ਮਿਰਰ ਵਰਕ ਹੋਇਆ ਹੈਗਾ ਤੇ ਚਾਕੇ ਦੇ ਉੱਪਰ ਜਿਹੜੀ ਆਪਣੀ ਫਿਨਿਸ਼ਿੰਗ ਆ ਗਈ ਹਨਾ ਇਹ ਆਉਟਲਾਈਨਿੰਗ ਆ ਜਿਹੜੀ ਸਾਰੀ ਮਿਰਰ ਨਾਲ ਹੋਈ ਹੋਈ ਆ ਤੇ ਫਿਰ ਸਾਰੀ ਵੇਲ ਆ ਗਈ ਹੈ ਤਾਂ ਤੇ ਇਹਦੀ ਆਪਾਂ ਨੂੰ ਗਲੇ ਦੇ ਉੱਪਰ ਵੀ ਵਰਕ ਮਿਲੂਗਾ ਦੇਖੋ ਏਦਾਂ ਇਹ ਸਾਰਾ ਗਲੇ ਦੇ ਉੱਪਰ ਵਰਕ ਆ ਬੇਲ ਵੀ ਆ ਤੇ ਮਿਰਰ ਵਰਕ ਵੀ ਹੋਇਆ ਹੋਇਆ ਹੈਗਾ ਤੇ ਇੱਧਰ ਦੇਖੋ ਇਹਦੀ ਬਾਜੂ ਦੇ ਉੱਪਰ ਵਰਕ ਆ ਆਹ ਵਾਲਾ ਬਾਜੂ ਤੇ ਆ ਗਿਆ ਬਾਜੂ ਤੇ ਵਰਕ ਆਗਾ ਦੇਖੋ ਕਾਫੀ ਸੋਹਣਾ ਆਪਣਾ ਜਿਹੜਾ ਸੂਟ ਹੈ ਤਿਆਰ ਹੋਇਆ ਹੈਗਾ ਤੇ ਇਹਦੀ ਆਪਾਂ ਫਿਨਿਸ਼ਿੰਗ ਪੱਟੀ ਦਿੱਤੀ ਦੇਖੋ ਏਦਾਂ ਤੁਸੀਂ ਏਦਾਂ ਆਪਣੀ ਫਿਨਿਸ਼ਿੰਗ ਪੱਟੀ ਹੈਨਾ ਕਰਵਾ ਸਕਦੇ ਹੋਗੇ ਚਾਕਾਂ ਦੇ ਉੱਪਰ ਤੇ ਦੁਪੱਟੇ ਦੇ ਉੱਪਰ ਵੀ ਲੱਗੇ ਜਾਂਦੇ ਤੇ ਆਪਣੇ ਚਾਕਾਂ ਦੇ ਉੱਪਰ ਵੀ ਲੱਗੇ ਜਾਂਦੀ ਹੈ ਇਹ ਅਸੀਂ ਉਸੇ ਕਸਟਮਰ ਦੇ ਲਾਉਣਾ ਜਿਹੜਾ ਕਸਟਮਰਸ ਡਿਮਾਂਡ ਕਰਦਾ ਇਸ ਇਹ ਆਪਣੇ ਬਾਹਾਂ ਦੇ ਉੱਪਰ ਵਰਕ ਗਲੇ ਦੇ ਉੱਪਰ ਵਰਕ ਤੇ ਇਹਦਾ ਚਾਪਾ ਦੇ ਉੱਪਰ ਵਰਕ ਇਹਦੀ ਬਾਟਮ ਦੇ ਉੱਪਰ ਆਪਾਂ ਨੇ ਕੋਈ ਵਰਕ ਨਹੀਂ ਕਰਵਾਇਆ ਕਿਉਂਕਿ ਬਾਟਮ ਤੇ ਅਗਰ ਤੁਸੀਂ ਚਾਹੋ ਤਾਂ ਆਪਣਾ ਕਰਵਾ ਸਕਦੇ ਹੋ ਪਰ ਆਪਾਂ ਇਹ ਬਾਟਮ ਤੇ ਨਹੀਂ ਕਰਵਾਇਆ ਤੇ ਨਾਲ ਪਿਓਰ ਸੁਪਰ ਨੈਟ ਦਾ ਦੁਪੱਟਾ ਜਿਹੜਾ ਆਪਾਂ ਨੇ ਤਿਆਰ ਕਰਵਾਇਆ ਸਾਰਾ ਟਾਈ ਡਾਈ ਟਾਈ ਡੇ ਦਾ ਦੁਪੱਟਾ ਹੋਇਆ ਹੈਗਾ ਸਾਰਾ ਤੇ ਇਦਾਂ ਪਿੰਕ ਜੀ ਪਲੇਸ ਦੇ ਨਾਲ ਆਪਾਂ ਇਹਨੂੰ ਫਿਨਿਸ਼ਿੰਗ ਦਿੱਤੀ ਹੈ ਕਾਫੀ ਸੋਹਣਾ ਸੂਟ ਆਪਣਾ ਬਣ ਕੇ ਤਿਆਰ ਹੋਇਆਗਾ ਤੁਸੀਂ ਜਿਵੇਂ ਚਾਹੋ ਹਨਾ ਜਿਹੜੇ ਫੈਬਰਿਕ ਚ ਕਰਵਾਉਣਾਗਾ ਉਹ ਇਹਦੇ ਵਿੱਚ ਵਰਕ ਤੁਸੀਂ ਆਪਣਾ ਹਨ ਜਿਵੇਂ ਗਲੇ ਵਗੈਰਾ ਦਾ ਕੱਟ ਕਰਵਾਉਣਾ ਦਾ ਕੱਟ ਕਰਵਾ ਸਕਦੇ ਹੋ ਕੱਲੇ ਜਾ ਕੇ ਇਹਦੇ ਤੇ ਕਰਵਾ ਸਕਦੇ ਆ ਕੱਲੇ ਗਲੇ ਦਾ ਤੇ ਬਾਹਾਂ ਦਾ ਕਰਵਾ ਸਕਦੇ ਹੋ ਆਪਣਾ ਇਹ ਕੱਟ ਕਰਵਾ ਸਕਦੇ ਹੋ ਇਹੇ ਵਰਕ ਤੁਸੀਂ ਬੋਟਮ ਤੇ ਐਡ ਕਰਵਾਉਣਾ ਜਿਵੇਂ ਵੀ ਤੁਸੀਂ ਚਾਹੋ ਹੋਣਾ ਬੁਟੀਕ ਸਟਾਈਲ ਸੂਟ ਆਪਣਾ ਉਦਾਂ ਤਿਆਰ ਕਰਵਾ ਕੇ ਲੈ ਸਕਦੇ ਹੋ ਫੈਬਰਿਕ ਵੀ ਤੁਸੀਂ ਆਪਣੀ ਚੋਇਸ ਦੀ ਲਾਓਗੇ ਸੂਟ ਦੀ ਵੀ ਤੇ ਆਪਣੀ ਇੱਕ ਦੁਪੱਟਾ ਦੀ ਵੀ ਤੇ ਵਰਕ ਵੀ ਤੁਸੀਂ ਆਪਣੇ ਅਕੋਰਡਿੰਗ ਹੀ ਕਰਵਾਉਗੇ ਜਿਹੜਾ ਵਰਕ ਤੁਹਾਨੂੰ ਜਿੱਥੇ ਪਸੰਦ ਆ ਤੁਸੀਂ ਇਹਦੇ ਵਿੱਚ ਹੁਣ ਕੋਈ ਬੂਟੀ ਵਗੈਰਾ ਐਡ ਕਰਵਾਉਣੀ ਹੈ ਨਾ ਹੈਵੀ ਬਣਾਉਣਾਗਾ ਤਾਂ ਉਦਾਂ ਕਰਵਾ ਕੇ ਲੈ ਸਕਦੇ ਜਿਵੇਂ ਤੁਹਾਨੂੰ ਪਸੰਦ ਹੋਇਆ ਉਸੇ ਆਪਣਾ ਜਿਹੜਾ ਸਾਦਾ ਸੂਟ ਤੁਸੀਂ ਆਰਡਰ ਸਾਨੂੰ ਕਰ ਸਕਦੇ। ਅੱਜ ਜਿਹੜਾ ਆਪਾਂ ਇਹ ਸੂਟ ਤਿਆਰ ਕਰਵਾਇਆ ਇਹ ਵੀ ਆਪਣਾ ਮਸਲੀਨ ਦਾ ਸੂਟ ਹੈਗਾ। ਮਸਲੀਨ ਕਾਟਨ ਦੇ ਉੱਪਰ ਆਪਾਂ ਨੇ ਮਹਿਰੂਨ ਕਲਰ ਦੇ ਉੱਪਰ ਤਿਆਰ ਕਰਵਾਇਆ। ਬਹੁਤ ਜਾਂ ਸੋਨਾ ਮਹਿਰੂਨ ਕਲਰ ਆ। ਬ੍ਰੈਕਫਾਸਟ ਜੀ ਵਿੱਚ ਹੁੰਦਾ ਇੱਕ ਤਰ੍ਹਾਂ ਉਹ ਬਣਾ ਨਹੀਂ ਹੈਗਾ। ਬ੍ਰਾਈਟ ਜੈ ਮੈਰੂਨ ਕਲਰ ਆ। ਮਤਲਬ ਵਾਈਨ ਮੈਰੂਨ ਦੀ ਟੋਨ ਜਿਹਦੇ ਵਿੱਚ ਜਾ ਰਹੇ ਇਹ ਬਹੁਤ ਜਾਂ ਸੋਨਾਗਾ। ਦੇਖੋ ਇਹ ਵੀ ਆਪਣੇ ਮਸ਼ੀਨ ਵਰਕੇ ਦੇ ਨਾਲ ਪਾ ਕੇ ਗਰਮੀਆਂ ਵਾਲਾ ਸੂਟ ਇਹਦਾ ਤਿਆਰ ਕਰਵਾਇਆ ਗਿਆ। ਬਹੁਤ ਸੋਹਣੇ ਸੋਹਣੇ ਸੂਟ ਨੇ ਆਪਣੇ ਜਿਹੜੇ ਵਾਲੇ ਸਾਰੇ। ਇੰਨਾ ਸੋਨਾ ਵਰਕ ਹੋਇਆ ਹੈਗਾ ਇਹਦੇ ਘੇਰੇ ਦੇ ਉੱਪਰ ਆ ਬਾਦਲਾ ਵਰਕ ਕੀਤਾ ਹੋਇਆ ਆਪਣਾ ਘੇਰੇ ਦੇ ਉੱਪਰ ਤੇ ਉਸ ਤੋਂ ਬਾਅਦ ਇਹਦੇ ਬੂਤੀ ਆ ਗਈ ਵਿੱਚ ਮਸ਼ੀਨ ਵਰਕ ਦੇ ਨਾਲ ਦੇਖੋ ਕੋਟਲੀ ਬਟਨ ਲਗਾ ਕੇ ਆਪਾਂ ਨੇ ਫਿਨਿਸ਼ਿੰਗ ਦਿੱਤੀ ਹੈ ਨੈਕ ਨੂੰ ਤੇ ਇਧਰ ਦੇਖੋ ਜੀ ਬਾਹਾਂ ਦੇ ਉੱਪਰ ਬਹੁਤ ਹੀ ਯਾਦ ਸੋਹਣਾ ਸੋਹ ਡੇ ਕੋ ਆਪਣਾ ਬਣਿਆ ਹੋਇਆ ਹੈ ਨਾ ਸਾਰੀ ਛੋਟੇ ਦੇ ਬੂਤੀਆਂ ਨੇ ਬਾਦਲਾ ਵਰਕ ਦਾ ਆਪਾਂ ਨੇ ਫਿਨਿਸ਼ਿੰਗ ਦਿੱਤੀ ਹੈ ਘੇਰੇ ਨੂੰ ਤੇ ਬਾਹਾਂ ਨੂੰ ਤੇ ਬਹ ਤੁਸੀਂ ਆਪਣਾ ਬਾਟਮ ਤੇ ਕੋਈ ਲੈਣਾ ਹੋਇਆ ਵਰਤ ਤਾਂ ਲੈ ਸਕਦੇ ਹੋਗੇ ਨਾਲ ਦਾ ਹਨ ਮਾਹ ਨਾਲ ਦਾ ਕਿ ਰੇ ਨਾਲ ਦੀ ਸਜੂਤੀ ਕਰਵਾ ਸਕਦੇ ਹੋਗੇ ਇਹ ਆਪਾਂ ਨੇ ਕਸਟਮਰ ਨੇ ਲੇ ਲਿਆ ਹੈਗਾ ਤੇ ਆਪਾਂ ਨੇ ਇਹ ਬੇਸ ਕਲਰ ਦਾ ਦੁਪੱਟਾ ਕਰਵਾਇਆ ਦੇਖੋ ਸਕਿਨ ਕਲਰ ਦਾ ਦੁਪੱਟਾ ਕਰਾ ਕੇ ਕਸਟਮਰ ਨੇ ਆਪਣਾ ਲੜਾ ਤੋਂ ਸਾਈਡਾਈ ਕਰਵਾਇਆ ਮਹਰੂਨ ਕਲਰ ਦਾ ਤੇ ਤੁਸੀਂ ਆਪਣਾ ਸਾਰਾ ਟਾਈਡਾਈ ਵੀ ਕਰਵਾ ਸਕਦੇ ਹੋਗੇ ਸਾਰਾ ਬੇਸ ਕਲਰ ਦਾ ਵੀ ਕਰਵਾ ਸਕਦੇ ਹੋ ਨਾ ਉਹ ਜਿਵੇਂ ਤੁਹਾਨੂੰ ਪਸੰਦਾ ਤੁਸੀਂ ਉਹ ਵੀ ਦੱਸ ਕੇ ਕਰਵਾ ਸਕਦੇ ਇਹ ਆਪਾਂ ਮਹਰੂਨ ਸ਼ੇਡ ਦਾ ਦੁਪੱਟਾ ਸੌਰੀ ਸਕਿਨ ਕਲਰ ਦੁਪੱਟਾ ਕਰਵਾ ਕੇ ਮਹਿਰੂਨ ਦੀ ਆਪਾਂ ਇਹਨੂੰ ਕੱਟ ਦਿੱਤੀ ਹੈਗੀ ਲੜਾ ਦੇ ਟਾਇਡਾਈ ਕਰਵਾ। ਬਾਕੀ ਜਿਵੇਂ ਤੁਹਾਨੂੰ ਪਸੰਦ ਹੋਇਆ ਤੁਸੀਂ ਉਸ ਅਕੋਰਡਿੰਗ ਆਪਣੀ ਫੈਬਰਿਕ ਦੱਸ ਸਕਦੇ ਹੋ ਵਰਤ ਦੱਸ ਸਕਦੇ ਹੋ ਨਾ ਜਿਵੇਂ ਵੀ ਤੁਹਾਨੂੰ ਪਸੰਦ ਹੋਇਆ ਉਸ ਅਕੋਰਡਿੰਗ ਤੁਸੀਂ ਆਪਣਾ ਸਾਰਾ ਸੂਟ ਤਿਆਰ ਕਰਵਾ ਕੇ ਲੈ ਸਕਦੇ ਹੋ। ਹਾਂਜੀ ਜਿਹੜਾ ਆਪਾਂ ਨੇ ਇਹ ਸੂਟ ਤਿਆਰ ਕਰਵਾਇਆ ਇਹ ਇਹ ਆਪਣੀ ਟੈਬੀ ਸਿਲਕ ਦੀ ਫੈਬਰਿਕ ਹੈਗੀ ਤੇ ਆਪਾਂ ਨੇ ਇਹ ਮਸ਼ੀਨ ਵਰਕ ਦੇ ਨਾਲ ਤਿਆਰ ਕਰਵਾਇਆ ਆਫ ਵਾਈਟ ਕਲਰ ਹੈਗਾ ਤੇ ਟੈਬੀ ਸਿਲਕ ਦੀ ਆਪਣੀ ਫੈਬਰਿਕ ਹੈ। ਬਹੁਤ ਜਿਆਦਾ ਸੋਹਣਾ ਆਪਣਾ ਟ੍ਰੈਂਡਿੰਗ ਵਾਲਾ ਜਿਹੜਾ ਡਿਜ਼ਾਈਨ ਹੈਗਾ ਤਿਆਰ ਹੋਇਆਗਾ। ਕਾਫੀ ਟ੍ਰੈਂਡ ਦੇ ਵਿੱਚ ਰਿਹਾ ਹੈ ਆਪਣਾ ਇਹ ਡਿਜ਼ਾਈਨ ਸਰਦੀਆਂ ਵਾਲੇ ਤੇ ਗਰਮੀਆਂ ਵਾਲੇ ਤੇ ਸਿੰਥੈਟਿਕ ਫੈਬਰਿਕ ਤੇ ਸਾਰਾ ਤਾਂ ਤਿਆਰ ਹੋਇਆਗਾ ਦੇਖੋ ਇਹ ਤੋਂ ਪਹਿਲਾਂ ਤੁਸੀਂ ਕਾਫੀ ਸੂਟ ਸਾਡੇ ਲੀਨ ਕਾਟਨ ਜਿਹੜੀ ਆਪਣੇ ਰਾਮ ਟੈਕਸ ਕਾਟਨ ਉਹ ਤੇ ਇਹ ਵਾਲਾ ਡਿਜ਼ਾਈਨ ਤੁਸੀਂ ਦੇਖੋ ਬਟ ਹੁਣ ਇਹ ਆਪਣਾ ਟੈਪੀ ਸਿਲਕ ਤੇ ਆਇਆ ਬਣਨ ਦੇ ਲਈ ਫਰੋਜੀ ਕਲਰ ਦਾ ਵਰਕ ਆਪਾਂ ਇਹ ਚ ਚਾਕਾਂ ਦੇ ਉੱਪਰ ਹੈ ਤੇ ਇਹਦੀਆਂ ਬਾਹਾਂਾਂ ਦੇ ਉੱਪਰ ਤੇ ਇਹ ਫਿਰ ਇਹਦੀ ਬੋਟਮ ਦੇ ਉੱਪਰ ਇਹ ਵਾਰ ਵਰਕ ਤੇ ਵੀ ਆ ਗਿਆ ਬੋਟਮ ਦੇ ਮੈਂ ਇਹ ਸਾਰਾ ਵਰਕ ਹੋਇਆ ਹੋਇਆ ਹੈਗਾ ਨਾ ਕੁਝ ਨਾਲ ਹੁਣ ਇੱਕ ਕਲਰ ਦਾ ਪੱਟਾ ਕਰਵਾਉਣਾ ਹੈ ਤਾਂ ਇੱਕ ਦਾ ਕਰਵਾ ਸਕਦੇ ਹੋ ਪੱਲਾ ਫੂਜੀ ਕਲਰ ਦਾ ਜੇਕਰ ਤੁਸੀਂ ਟਾਈ ਡਾਈ ਕਰਵਾਉਣਾ ਹੈ ਤਾਂ ਟਾਈ ਡਾਈ ਕਰਵਾ ਸਕਦੇ ਹੋ ਟਾਈ ਡਾਈ ਵੀ ਬਹੁਤ ਸੋਹਣਾ ਲੱਗੂ ਇਹਦੇ ਨਾਲ ਕਰਿਆ ਹਾ ਦੁਪੱਟਾ ਤੇ ਇੱਕ ਕਲਰ ਦਾ ਦੁਪੱਟਾ ਲਾ ਕਰਕੇ ਆਪਾਂ ਇਹਨੂੰ ਫ੍ਰੀਸ਼ ਇਦਾਂ ਦੇ ਸਕਦੇ ਆ ਉਹ ਦੋਨਾਂ ਨਾਲ ਹੀ ਜਚੂਗਾ ਇਹ ਹਮ ਪ੍ਰੇਮ ਦਾ ਪੱਟਾ ਕਰੋ ਜਾਂ ਟਾਈ ਡਾਈ ਕਰੋ ਜਿਹੜਾ ਤੁਹਾਨੂੰ ਪਸੰਦ ਹੋ ਉਹ ਸਾਨੂੰ ਦੱਸ ਕੇ ਕਰਵਾ ਸਕਦੇ ਹੋ ਫੈਬਰਿਕ ਤੁਹਾਡੀ ਆਪਣੀ ਚੋਇਸ ਦੀ ਹੋਊਗੀ ਇਹ ਆਪਾਂ ਟਾਈ ਡਾਈ ਇਸਨੇ ਕਿਤੇ ਕਰਵਾਇਆ ਤੁਸੀਂ ਆਪਣਾ ਗਰਮੀਆਂ ਵਾਲੇ ਤੇ ਕਿਸੇ ਵੀ ਫੈਬਰਿਕ ਤੇ ਇਹ ਸੇਮ ਤੋਂ ਸੇਮ ਵਰਤਦੇ ਨਾਲ ਤਿਆਰ ਕਰਵਾ ਸਕਦੇ ਹੋ ਲੈ ਸਕਦੇ ਹੋ ਹਾਂਜੀ ਜਿਹੜਾ ਆਪਣਾ ਇਹ ਸੂਟ ਹੈਗਾ ਇਹ ਆਪਣੀ ਟੈਬੀ ਸਿਲਕ ਦੀ ਫੈਬਰਿਕਾ ਤੇ ਮਾਸਟਰਡ ਕਲਰ ਹੈ ਦਾ ਮਾਸਟਰਡ ਕਲਰ ਤੇ ਆਪਣੀ ਮਸ਼ੀਨ ਵਰਕ ਦੇ ਨਾਲ ਤਿਆਰ ਕਰਵਾਇਆ ਹੈਗਾ ਮਸ਼ੀਨ ਵਰਕ ਦਾ ਸੂਟ ਦਾ ਆਪਣਾ ਤੇ ਟੈਬੀ ਸਿਲਕ ਦੀ ਫੈਬਰਿਕਾ ਮਾਸਟਰਡ ਕਲਰ ਦਾ ਇਹ ਵਾਲਾ ਡਿਜ਼ਾਈਨ ਹੈ ਮਸ਼ੀਨ ਵਰਕ ਦਾ ਵਧੀਆ ਹਨਾ ਦੇਖੋ ਇਹਦਾ ਆਪਣਾ ਘੇਰੇ ਬਾਹਾਂ ਤੋਂ हट ਕੇ ਵੀ ਚੀਜ਼ ਬਣੀ ਹੋਈ ਹੈਗੀ ਘੇਰੇ ਦੇ ਉੱਤੋਂ ਛੋਟਾ ਵਰਕ ਸਟਾਰਟ ਹੋ ਕੇ ਇਧਰ ਬਦੀ-ਬਦੀ ਆ ਰਹੀ ਹੈ ਫਿਰ ਸਿਰੇ ਤੱਕ ਆ ਜੂ ਆਪਣਾ ਵਰਕ ਇਹਦਾ ਵਧੀਆ ਬਣਿਆ ਹੋਇਆ ਹੈਗਾ ਇਹ ਗੜੇ ਦੇ ਕੋਈ ਵਰਕ ਨਹੀਂ ਹੈਗਾ ਤੇ ਆਪਾਂ ਜੇ ਬਾਹਾਂ ਦੇ ਉੱਪਰ ਬੇਲ ਦਾ ਕੇਵਲ ਬੇਲ ਲਗਾਉਂਦੇ ਹੁਣ ਜਿਹੜੀ ਆ ਬੇਲ ਦੇ ਕੋ ਬਾਹਾਂ ਦੇ ਉੱਪਰ ਬਣੀ ਹੋਈ ਹੈਗੀ ਇਹ ਵੀ ਤੁਸੀਂ ਸੇਮ ਬਾਟਮ ਤੇ ਵੀ ਕਰਵਾ ਸਕਦੇ ਹੋ ਪਰ ਆਪਾਂ ਬਾਟਮ ਤੇ ਨਹੀਂ ਕਰਵਾਈ ਤੇ ਤੁਸੀਂ ਆਪਣੀ ਚੋਅ ਦੇ ਅਨੁਸਾਰ ਜਿਹੜਾ ਆਹ ਵਰਕ ਹੈ ਦੇਖੋ ਇਹ ਵੀ ਤੁਸੀਂ ਦੇਖ ਕਾਫੀ ਕਸਟਮਰ ਅਜਾ ਹਨ ਕੋਈ ਇਹ ਚੀਜ਼ਾ ਨੋਟ ਕਰ ਲੈਂਦੇ ਨੇਗੇ ਤੁਸੀਂ ਜੇ ਆਹੀ ਵਰਕ ਸੇਮ ਆਪਣਾ ਚਾਕਲੇਟ ਦੇ ਉੱਪਰ ਕਰਵਾਉਣਾ ਤੇ ਕਿੰਨੀ ਸੋਹਣੀ ਬੇਲ ਬਣੀ ਹੋਈ ਹੈਗੀ ਆਹੀ ਬੇਲ ਤੁਸੀਂ ਆਪਣੇ ਚਾਕਲੇਟ ਦੇ ਉੱਪਰ ਕਰਵਾ ਸਕਦੇ ਹੋ ਕਲਰ ਤੁਹਾਡੀ ਆਪੇ ਚੋਣ ਦਾ ਹੋਊਗਾ ਜਿਹੜਾ ਕਲਰ ਸਾਨੂੰ ਕਹੋਗੇ ਅਸੀਂ ਕਰਕੇ ਦੇਵਾਂ ਜੇ ਜਿਹੜੀ ਤੁਹਾਡੀ ਆਪਣੀ ਚੋਇਸ ਨੂੰ ਫੈਬਰਿਕ ਦੀ ਉਸੇ ਤਰ੍ਹਾਂ ਫੈਬਰਿਕ ਕੀਤੀ ਜਾਊਗੀ ਜਿਹੜਾ ਵੀ ਤੁਹਾਨੂੰ ਜਿੰਨੇ ਪਸੰਦ ਆਇਆ ਉਸ ਅਕੋਰਡਿੰਗ ਤੁਸੀਂ ਆਪਣਾ ਡਸਟ ਕੀ ਰੈਡੀ ਕਰਵਾ ਸਕਦੇ ਹੋ। ਆਹ ਸਾਰੇ ਸੂਟ ਤੁਹਾਨੂੰ ਦਿਖਾ ਚੁੱਕੇ ਹਾਂਗੇ। ਇਹਨਾਂ ਵਿੱਚ ਜੋ ਵੀ ਤੁਹਾਨੂੰ ਸੂਟ ਪਸੰਦ ਹੋਇਆ ਜਿਹੜਾ ਡਿਜ਼ਾਈਨ ਤੁਹਾਨੂੰ ਪਸੰਦ ਹੋਇਆ ਤੁਸੀਂ ਆਪਣੀ ਚੋਇਸ ਦੇ ਅਕੋਰਡਿੰਗ ਉਹ ਆਪਣੀ ਚੋਇਸ ਦੀ ਫੈਬਰਿਕ ਤੇ ਬਦਲ ਸਕਦੇ ਹੋਗੇ ਫੈਬਰਿਕ ਦਾ ਕਲਰ ਵਗੈਰਾ ਸਿਲੈਕਟ ਕਰਕੇ ਸਾਰਾ ਸਾਨੂੰ ਡਿਜ਼ਾਈਨ ਸੈੱਟ ਕਰਕੇ WhatsApp ਤੇ ਆਪਣਾ ਤੁਹਾਡਾ ਆਰਡਰ ਤੁਸੀਂ ਦੇ ਸਕਦੇ ਹੋ ਸਕਰੀਨ ਦੇ ਉੱਪਰ ਸਾਡਾ WhatsApp ਨੰਬਰ ਆ ਰਿਹਾ 6239168900 ਹਾਂਜੀ ਸਾਡੀ ਅੱਜ ਦੀ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਅੱਜ ਆਪਾਂ ਹੁਣ ਨਵੇਂ ਸੂਟਾਂ ਨਾਲ ਨਵੀਂ ਕਲੈਕਸ਼ਨ ਨਾਲ ਨਵੀਂ ਵੀਡੀਓ ਨਾਲ ਸਤਿ ਸ਼੍ਰੀ ਅਕਾਲ